ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਸਭ ਦਾ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਇੱਕ ਟੌਪਿਕ ਤੇ ਗੱਲ ਕਰਦੇ ਹਾਂ, ਇੱਕ ਕੰਪੇਅਰ ਕਰਨੀ ਹੈ ਚੀਜ਼ ਆਪਾਂ, ਠੀਕ ਆ। ਆਪਾਂ ਜੌਬ ਪ੍ਰੋਫਾਈਲ ਨੂੰ ਕੰਪੇਅਰ ਕਰਨ ਜਾ ਰਹੇ ਹਾਂ, ਠੀਕ ਆ। ਕਾਫੀ ਸਾਰੇ ਮਤਲਬ ਕਿ ਮੁੰਡੇ ਜਾਂ ਕੁੜੀਆਂ ਮਤਲਬ ਕਿ ਇਸ ਚੀਜ਼ ਨੂੰ ਲੈ ਕੇ ਕਾਫੀ ਚਿੰਤਿਤ ਨੇ ਜਾਂ ਕਹਿ ਸਕਦੇ ਨੇ ਮਤਲਬ ਕਿ ਜਾਣਨਾ ਚਾਹੁੰਦੇ ਨੇ ਵੀ ਅਸਲ ਦੇ ਵਿੱਚ ਡਿਫਰੈਂਸ ਬਿਟਵੀਨ ਜੇਲ੍ਹ ਕਾਂਸਟੇਬਲ, ਮਤਲਬ ਜੇਲ੍ਹ ਵਾਰਡਨ, ਠੀਕ ਹੈ, ਜਾਂ ਜੇਲ੍ਹ ਮੈਟਰਨ, ਜਾਂ ਮਤਲਬ ਕਿ ਆਪਾਂ ਕਹਿ ਦਈਏ ਪੰਜਾਬ ਪੁਲਿਸ ਕਾਂਸਟੇਬਲ, ਠੀਕ ਆ। ਤੇ ਇਸ ਦੇ ਵਿੱਚ ਮਤਲਬ ਕਿ ਜਿਹੜਾ ਕਹਿੰਦੇ ਵੀ ਸਾਨੂੰ ਇਹਦੀ ਜੌਬ ਪ੍ਰੋਫਾਈਲ ਦੱਸੋ, ਸੈਲਰੀ ਕਿੰਨੀ ਆ, ਠੀਕ ਆ, ਬੈਨੀਫਿਟ, ਟ੍ਰੇਨਿੰਗ ਵਗੈਰਾ, ਮਤਲਬ ਆਲਮੋਸਟ ਇਹਨਾਂ ਚੀਜ਼ਾਂ ਬਾਰੇ ਜਾਣਨ ਦੇ ਉਤਸੁਕ ਨੇ। ਤੇ ਕਾਫੀ ਸਾਰੇ ਮਤਲਬ ਕਿ ਸਟੂਡੈਂਟਸ ਮਤਲਬ ਕਿ ਜਿਨ੍ਹਾਂ ਨੇ ਕਾਂਸਟੇਬਲ ਦਾ ਐਗਜ਼ਾਮ ਭਰਿਆ ਸੀਗਾ ਬਟ ਨਹੀਂ ਕਲੀਅਰ ਹੋਇਆ, ਠੀਕ ਆ, ਤੇ ਉਹ ਹੁਣ ਮਤਲਬ ਕਿ ਜਿਵੇਂ ਜੇਲ੍ਹ ਕਾਂਸਟੇਬਲ, ਜੇਲ੍ਹ ਵਾਰਡਨ ਦਾ ਖੁੱਲ੍ਹਿਆ ਆਪਣਾ ਪੋਰਟਲ ਖੁੱਲ੍ਹਿਆ, ਠੀਕ ਆ, ਤੇ ਉਹ ਮਤਲਬ ਕਿ ਫਿਲ ਕਰਨਾ ਉਹਨਾਂ ਨੇ, ਠੀਕ ਆ, ਮਤਲਬ ਜਿਹਦੀ ਡੇਟ ਆਲਮੋਸਟ ਮੇਰੇ ਹਿਸਾਬ ਨਾਲ ਬੰਦ ਹੋ ਗਈ ਆ ਹੁਣ, ਠੀਕ ਆ, ਵੀ ਉਹਨਾਂ ਨੇ ਮਤਲਬ ਉਹ ਫਿਲ ਕੀਤਾ, ਠੀਕ ਆ, ਬਟ ਉਹ ਜਾਣਨਾ ਚਾਹੁੰਦੇ ਨੇ ਵੀ ਅਸਲ ਦੇ ਵਿੱਚ ਜਿਹੜੀ ਜੇਲ੍ਹ ਵਾਲਿਆਂ ਦੀ ਜਿਹੜੀ ਮਤਲਬ ਕਿ ਡਿਊਟੀ ਹੁੰਦੀ ਆ ਉਹ ਕੀ ਹੁੰਦੀ ਆ, ਠੀਕ ਆ। ਤੇ ਅੱਜ ਆਪਾਂ ਉਸੇ ਵਿਸ਼ੇ ਤੇ ਗੱਲ ਕਰਦੇ ਹਾਂ ਵੀ ਮਤਲਬ ਕਿ ਇਹਨਾਂ ਦੋਵਾਂ ਦੇ ਵਿੱਚ ਫਰਕ ਸਮਝਣ ਦੀ ਕੋਸ਼ਿਸ਼ ਕਰਾਂਗੇ। ਡਿਸਟ੍ਰਿਕਟ ਪੁਲਿਸ, ਠੀਕ ਆ, ਜਾਂ ਆਪਾਂ ਕਹਿ ਦਈਏ ਆਰਮਡ ਪੁਲਿਸ, ਮਤਲਬ ਕਾਂਸਟੇਬਲ, ਜਿਵੇਂ ਪੰਜਾਬ ਪੁਲਿਸ ਕਾਂਸਟੇਬਲ ਤੇ ਪੰਜਾਬ ਪੁਲਿਸ ਜੇਲ੍ਹ ਕਾਂਸਟੇਬਲ, ਮਤਲਬ ਹੈ ਵੀ ਮਤਲਬ ਪੰਜਾਬ ਪੁਲਿਸ ਹੀ ਉਹ ਵੀ, ਠੀਕ ਆ, ਮਤਲਬ ਕਿ ਅੰਡਰ ਜਿਵੇਂ ਕਹਿ ਸਕਦੇ ਹਾਂ ਅੰਡਰ ਪੰਜਾਬ ਪੁਲਿਸ ਸਾਰੇ, ਮਤਲਬ ਸਾਰੇ ਵਿੰਗ ਆ ਜਿਹੜੇ ਅੰਡਰ ਪੰਜਾਬ ਪੁਲਿਸ ਆਉਂਦੇ ਆ, ਠੀਕ ਆ। ਬਟ ਆਪਾਂ ਜਿਹੜਾ ਡਿਫਰੈਂਸ ਕਰਨਾ ਪੰਜਾਬ ਪੁਲਿਸ ਕਾਂਸਟੇਬਲ ਤੇ ਪੰਜਾਬ ਪੁਲਿਸ ਜੇਲ੍ਹ ਕਾਂਸਟੇਬਲ। ਹੁਣ ਤੁਸੀਂ ਇਹ ਨਾ ਸੋਚੋ ਮਤਲਬ ਵੀ ਇਹ ਕੀ ਚੱਲ ਰਿਹਾ ਹੈਗਾ, ਹੈ ਵੀ ਪੁਲਿਸ ਹੀ ਆ, ਠੀਕ ਹੈ, ਜਿਹੜੇ ਉਹਨਾਂ ਦੇ ਹੈੱਡ ਲੱਗਦੇ DSP, ਮਤਲਬ ਕਿ ਜਿਵੇਂ ਰੈਂਕ ਦੇ ਹੁੰਦੇ ਆ, ਠੀਕ ਹੈ, ਜਿਹਨੂੰ ਆਪਾਂ ਸੁਪਰਡੈਂਟ ਕਹਿ ਦਿੰਦੇ ਆ ਜਾਂ ਅਸਿਸਟੈਂਟ ਸੁਪਰਡੈਂਟ ਕਹਿ ਦਿੰਦੇ ਆ, ਠੀਕ ਆ, ਜਾਂ ਉੱਪਰ ਉਹਨਾਂ ਦੇ ਮਤਲਬ ਕਿ ਵੀ ਕਹਿ ਸਕਦੇ ਜੋ ਵੀ ਵੱਡੇ ਅਧਿਕਾਰੀ ਲੱਗਦੇ ਉਹਨਾਂ ਦਾ ਜਿਹੜਾ ਹੈੱਡ ਹੁੰਦਾ ਉਹ ਵੀ DGP ਹੁੰਦਾ, ADGP ਹੁੰਦਾ, ਠੀਕ ਆ। ਤੇ ਮਤਲਬ ਜਿਹੜੀ ਹੁੰਦੀ ਉਹ ਵੀ ਆ ਪੁਲਿਸ ਹੀ ਆ ਉਹ, ਠੀਕ ਆ, ਮਤਲਬ ਪੰਜਾਬ ਪੁਲਿਸ ਦਾ ਇੱਕ ਵਿੰਗ ਆ, ਠੀਕ ਆ, ਬਟ ਉਹਨਾਂ ਦੇ ਜਿਹੜਾ ਮਤਲਬ ਜਿਵੇਂ ਕਹਿ ਸਕਦੇ ਜਿਵੇਂ ਆਪਣੇ ਪੰਜਾਬ ਪੁਲਿਸ ਲਿਖਿਆ ਹੋਇਆ, ਠੀਕ ਆ, ਤੇ ਉਹਨਾਂ ਦੇ ਮਤਲਬ ਜਿਹੜਾ ਲਿਖਿਆ ਹੁੰਦਾ ਪੰਜਾਬ ਪ੍ਰਿਜ਼ਨ, ਠੀਕ ਆ, ਮਤਲਬ ਪੰਜਾਬ ਜੇਲ੍ਹ, ਮਤਲਬ ਜੋ ਵੀ ਹੈਗਾ, ਠੀਕ ਆ, ਉਹਨਾਂ ਦੇ ਜਿਹੜਾ ਲੋਗੋ ਲੱਗਿਆ ਹੁੰਦਾ, ਠੀਕ ਆ। ਤੇ ਆਪਾਂ ਅੱਜ ਮੇਨਲੀ ਕਾਂਸਟੇਬਲ ਦੇ ਕੰਮਾਂ ਨੂੰ ਲੈ ਕੇ ਆਪਾਂ ਜਿਹੜੀ ਆ ਉਹ ਡਿਫਰੈਂਸ ਮਤਲਬ ਕਿ ਕਰਨਾ ਹੈਗਾ ਵੀ ਉਹਨਾਂ ਦੇ ਮਤਲਬ ਕਿ ਸੈਲਰੀ ਕੀ ਆ, ਠੀਕ ਆ, ਪ੍ਰਮੋਸ਼ਨ ਕੀ ਆ, ਠੀਕ ਆ, ਤੇ ਉਹਦੇ ਮਤਲਬ ਕਿ ਜਿਵੇਂ ਕਹਿ ਸਕਦੇ ਹਾਂ ਵੀ ਟਾਈਮ ਕਿੰਨਾ ਡਿਊਟੀ ਕਰਨੀ ਪੈਂਦੀ ਆ, ਤੇ ਉਹਨਾਂ ਦੀ ਮਤਲਬ ਕਿ ਵੀ ਅਸਲ ਦੇ ਵਿੱਚ ਜਿਹੜੀ ਡਿਊਟੀ ਮਤਲਬ ਕਿ ਵੀ ਜਿਵੇਂ ਜੇਲ੍ਹ ਦੀ ਕੀ ਡਿਊਟੀ ਹੁੰਦੀ ਹੈ ਤੇ ਆਪਣੀ ਜਿਹੜੀ ਪੰਜਾਬ ਪੁਲਿਸ ਦੀ ਕਾਂਸਟੇਬਲ ਦੀ ਕੀ ਡਿਊਟੀ ਹੁੰਦੀ ਆ। ਤੇ ਸਭ ਤੋਂ ਪਹਿਲਾਂ ਤਾਂ ਫਿਰ ਆਪਾਂ ਇਸੇ ਚੀਜ਼ ਤੋਂ ਸ਼ੁਰੂ ਕਰਦੇ ਹਾਂ ਵੀ ਮੇਨਲੀ ਆਪਾਂ ਜਿਵੇਂ ਕਹਿ ਦਈਏ ਨਾ ਆਪਾਂ ਸੈਲਰੀ ਤੋਂ ਸ਼ੁਰੂ ਕਰਦੇ ਹਾਂ, ਠੀਕ ਹੈ, ਵੀ ਆਪਾਂ ਨੂੰ ਮੇਨਲੀ ਸੈਲਰੀ ਦਾ ਹੀ ਹੁੰਦਾ ਵੀ ਵੱਧ ਘੱਟ ਮਤਲਬ ਕਿਹੜੀ ਜੌਬ 'ਚ ਜਾਈਏ ਵੀ ਵੱਧ ਸੈਲਰੀ ਮਿਲੂਗੀ, ਕਿਹੜੀ ਜੌਬ ਆਪਾਂ ਪ੍ਰੈਫਰ ਕਰੀਏ ਵੀ ਉਹਦੇ ਵਿੱਚ ਆਪਾਂ ਨੂੰ ਬੈਨੀਫਿਟਸ ਹੈਗੇ ਸੈਲਰੀ ਦੇ ਪ੍ਰਤੀ। ਤੇ ਜਿਹੜਾ ਆਪਣਾ ਮਤਲਬ ਕਿ ਸੈਲਰੀ ਫਿਲਹਾਲ, ਠੀਕ ਹੈ, ਬਿਲਕੁਲ ਸੇਮ ਆ, ਕੋਈ ਜਿਵੇਂ 19-21 ਦਾ ਫਰਕ ਵੀ ਨਹੀਂਗਾ, ਠੀਕ ਆ, 19,900 ਸੈਲਰੀ ਆ, ਠੀਕ ਆ, ਤੇ ਉਹਦੇ ਵਿੱਚ ਜੋ ਵੀ ਆਪਾਂ ਨੂੰ ਕੱਟ ਕਟਾ ਕੇ ਮਤਲਬ ਕਿ ਮਿਲਦਾ ਹੈਗਾ ਉਹ ਆਪਾਂ ਨੂੰ ਸਾਰਾ ਉਨਾ ਹੀ ਮਿਲਦਾ, ਕਿਉਂਕਿ ਆਪਣਾ 7th pay commission ਦੇ ਜਿਹੜਾ ਅੰਡਰ ਚੱਲ ਰਹੀ ਹੈ, ਠੀਕ ਆ, ਤੇ ਆਪਣਾ ਜਿਹੜਾ ਜਿਹੜਾ ਪੇ ਸਕੇਲ ਹੈਗਾ ਉਹ ਸੈਕਿੰਡ ਮਤਲਬ ਕਿ ਆਪਣਾ ਜਿਹੜਾ ਲੈਵਲ ਆ ਸੈਕਿੰਡ ਆ ਉਹ, ਠੀਕ ਆ, ਔਰ ਪੇ ਸਕੇਲ ਆਪਣਾ 7th ਆ, ਠੀਕ ਆ। ਹਾਂ, ਇਨ ਫਿਊਚਰ ਜੇ ਆਪਣੇ ਤੇ 6th pay scale ਲੱਗਦਾ, ਮਤਲਬ ਬਹੁਤ ਜਲਦੀ ਲੱਗ ਸਕਦਾ, ਠੀਕ ਆ, ਕਿਉਂਕਿ ਪ੍ਰੋਸੈਸ ਸ਼ੁਰੂ ਹੋ ਗਿਆ। ਕਾਫੀ ਜਣੇ ਮੈਨੂੰ ਇਹਦੇ ਰਿਲੇਟਡ ਵੀ ਕੁਐਸਚਨ ਪੁੱਛਦੇ ਰਹਿੰਦੇ ਵੀ 6th pay scale ਦੇ ਵਿੱਚ ਮਤਲਬ ਆਪਣੀ ਸੈਲਰੀ ਕਿੰਨੀ ਹੋਊਗੀ। ਤਾਂ ਅਕੋਰਡਿੰਗ ਟੂ ਮਤਲਬ ਕਿ ਜਿਵੇਂ ਮਤਲਬ ਨਵੇਂ ਸੋਧੇ ਹੋਏ ਕਾਨੂੰਨ, ਠੀਕ ਆ, ਪਾਸ ਕਰਕੇ ਉਹਦੇ ਵਿੱਚ ਉਹ ਕਿੰਨੀ ਸੈਲਰੀ ਕਰਦੇ ਨੇ, ਠੀਕ ਆ, ਇਹ ਮਤਲਬ ਕਿ ਸਰਕਾਰ ਡਿਸਾਈਡ ਕਰੂਗੀ, ਠੀਕ ਆ। ਆਪਣੇ ਵੱਲੋਂ ਸਿਰਫ ਮੈਂ ਇਹ ਗੱਲ ਦੱਸ ਸਕਦਾ ਵੀ ਆਪਣੀ ਸੈਲਰੀ ਇਨਕਰੀਜ਼ ਹੋ ਜੂਗੀ ਜਿਹੜੀ ਆਪਣੀ ਬੇਸਿਕ ਆ, ਠੀਕ ਆ। ਤੇ ਉਸ ਤੋਂ ਬਾਅਦ ਜਿਹੜੀ ਆਪਣੀ ਗ੍ਰੇਡ ਪੇ ਵਗੈਰਾ, ਮਤਲਬ ਆਪਣੇ ਅਲਾਉਂਸ ਵਗੈਰਾ ਹੁੰਦੇ ਆ, ਠੀਕ ਆ, ਉਹ ਸਾਰੇ ਇਨਕਰੀਜ਼ ਹੋਣਗੇ ਅਕੋਰਡਿੰਗ ਟੂ ਪੰਜਾਬ ਦੇ ਪੇ ਕਮਿਸ਼ਨ ਦੇ, ਠੀਕ ਹੈ। ਚਲੋ ਆਪਾਂ ਇਹ ਗੱਲਾਂ ਬਾਅਦ 'ਚ ਕਰਾਂਗੇ, ਆਪਾਂ ਮੇਨਲੀ ਆਪਾਂ ਗੱਲ ਕਰਦੇ ਹਾਂ ਆਪਣਾ ਕਾਂਸਟੇਬਲ ਦੇ ਡਿਫਰੈਂਸ ਬਾਰੇ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀ ਜਿਹੜਾ ਡਿਸਟ੍ਰਿਕਟ ਪੁਲਿਸ ਦਾ ਮਤਲਬ ਕਾਂਸਟੇਬਲ ਹੁੰਦਾ, ਜਿੱਦਾਂ ਕਿ ਮੈਂ ਆ, ਠੀਕ ਆ, ਤੇ ਇਹਨਾਂ ਨੇ ਮਤਲਬ ਕਿ ਜਿਹੜਾ ਡਿਊਟੀ ਕਰਨੀ ਹੁੰਦੀ ਉਹ ਕੀ ਡਿਊਟੀ ਹੁੰਦੀ ਹੈਗੀ ਹੈ। ਤਾਂ ਜਿਹੜਾ ਪੁਲਿਸ ਦੇ ਵਿੱਚ ਮਤਲਬ ਕਿ ਆਪਣਾ ਜਿਹੜਾ ਮੇਨ ਡਿਸਟ੍ਰਿਕਟ ਦਾ ਕੰਮ ਹੁੰਦਾ, ਮਤਲਬ ਕਿ ਜ਼ਿਲ੍ਹਾ ਪੁਲਿਸ, ਜ਼ਿਲ੍ਹਾ ਪੁਲਿਸ ਨੇ ਸਾਰੇ ਹੀ ਜ਼ਿਲ੍ਹੇ ਦਾ, ਮੰਨ ਕੇ ਚਲੋ ਵੀ ਜਿਹੜੇ ਜ਼ਿਲ੍ਹੇ ਦੇ ਵਿੱਚ ਆਪਾਂ ਪੋਸਟਡ ਹੈਗੇ ਹਾਂ, ਜਿੱਦਾਂ ਕਿ ਮੈਂ ਜਲੰਧਰ ਦੇ ਵਿੱਚ ਪੋਸਟਡ ਹਾਂ, ਠੀਕ ਆ, ਔਰ ਕਾਫੀ ਜਣੇ ਇਹ ਚੀਜ਼ ਪੁੱਛਦੇ ਰਹਿੰਦੇ, ਮੈਂ ਅੱਜ ਕਲੀਅਰ ਕਰਤੀ ਇਹ ਚੀਜ਼, ਮੈਂ ਜਲੰਧਰ ਦੇ ਵਿੱਚ ਪੋਸਟਡ ਹਾਂ, ਠੀਕ ਹੈ, ਜਲੰਧਰ ਕਮਿਸ਼ਨਰੇਟ ਦੇ ਵਿੱਚ, ਠੀਕ ਹੈ। ਤੇ ਜਿਹੜੀ ਜ਼ਿਲ੍ਹੇ ਦੇ ਵਿੱਚ ਮਤਲਬ ਕਿ ਸਾਰਾ ਲਾਅ ਐਂਡ ਆਰਡਰ ਮੇਨਟੇਨ ਕਰਨਾ, ਟ੍ਰੈਫਿਕ ਮੇਨਟੇਨ ਕਰਨੀ ਆ, ਠੀਕ ਹੈ, ਤੇ ਜਾਂ ਜਿਵੇਂ ਕਹਿ ਦਈਏ ਆਪਾਂ ਮਤਲਬ ਥਾਣਿਆਂ ਦਾ ਕੰਮ ਹੁੰਦਾ, ਠੀਕ ਆ, ਤੇ ਉਹ ਸਾਰਾ ਮਤਲਬ ਥਾਣਿਆਂ ਦਾ ਕੰਮ ਸਾਰਾ ਹੀ ਜਿਹੜਾ ਮਤਲਬ ਕਿ ਹੁੰਦਾ ਉਹ ਡਿਸਟ੍ਰਿਕਟ ਪੁਲਿਸ ਦੇ ਸਿਰ 'ਤੇ ਚੱਲਦਾ ਹੈਗਾ, ਠੀਕ ਹੈ। ਜੋ ਵੀ ਮਤਲਬ ਕਿ ਜਿਵੇਂ ਕਹਿ ਸਕਦੇ ਹਾਂ ਵੀ ਕਿਤੇ ਕੋਈ ਕੰਮ ਕਾਰ ਜੋ ਵੀ ਮਤਲਬ ਕਿ ਕਹਿ ਦਈਏ ਵੀ ਚੋਰੀ ਡਾਕਾ ਹੁੰਦਾ ਕਿਤੇ, ਜਾਂ ਕੋਈ ਮਤਲਬ FIR ਆਪਾਂ ਲਿਖਾਉਣ ਜਾਂਦੇ ਹਾਂ ਨਾ, ਜਿਵੇਂ ਆਪਾਂ ਕਹਿੰਦੇ ਰਪਟ ਲਿਖਾਉਣ ਜਾਣੀ ਆਪਾਂ ਪਿੰਡਾਂ ਦੀ ਭਾਸ਼ਾ 'ਚ ਕਹਿ ਦਈਏ, ਤਾਂ ਉਹ ਕੰਮ ਜਿਹੜਾ ਸਾਰਾ ਉਹ ਜ਼ਿਲ੍ਹਾ ਪੁਲਿਸ ਕਰਦੀ ਆ, ਠੀਕ ਆ। ਤੇ ਉਹ ਜ਼ਿਲ੍ਹਾ ਪੁਲਿਸ ਮਤਲਬ ਕਿ ਜੋ ਵੀ ਮਤਲਬ ਕਿ ਸੁਣਵਾਈ ਕਰਦੀ ਹੈ, ਠੀਕ ਆ, ਥਾਣਿਆਂ ਦੇ ਵਿੱਚ, ਠੀਕ ਆ, ਫਿਰ ਬਾਅਦ ਵਿੱਚ ਕੋਰਟ ਦੇ ਵਿੱਚ ਜਾਂਦੀਆਂ, ਠੀਕ ਆ। ਤੇ ਇਹ ਜਿਹੜੇ ਕੰਮ ਹੁੰਦੇ ਆ, ਠੀਕ ਆ, ਇਹ ਜ਼ਿਲ੍ਹਾ ਪੁਲਿਸ ਦੇ ਹੁੰਦੇ ਹੈਗੇ, ਠੀਕ ਆ। ਜਿਵੇਂ ਆਪਣਾ ਸ਼ਹਿਰ ਦੇ ਵਿੱਚ ਟ੍ਰੈਫਿਕ ਮੇਨਟੇਨ ਕਰਨੀ ਆ, ਜਿਵੇਂ ਨਾਕੇ ਲਾਉਣੇ ਆ, ਠੀਕ ਆ, ਨਾਕਾਬੰਦੀ ਕਰਨੀ ਆ, ਰੇਡਾਂ ਕਰਨੀਆਂ, ਠੀਕ ਆ, CIA staff ਹੋ ਗਿਆ। ਤੇ ਮੰਨ ਕੇ ਚੱਲੋ ਵੀ ਇਹਦੇ ਵਿੱਚ ਮੋਸਟਲੀ ਜਿਵੇਂ ਕਹਿੰਦੇ ਵੱਡੇ ਅਫਸਰ ਜਿਹੜੇ ਉਹ ਮਤਲਬ ਘੱਟ ਹੁੰਦੇ, ਮੇਨਲੀ ਜਿਹੜੇ ਕਾਂਸਟੇਬਲ ਹੁੰਦੇ ਆ, ਠੀਕ ਆ, ਤੇ ਕਾਂਸਟੇਬਲ ਜ਼ਿਆਦਾ ਮਤਲਬ ਕਿ ਜਿਹੜੀ ਗਿਣਤੀ ਦੇ ਵਿੱਚ ਹੁੰਦੇ। ਹੁਣ ਜਿੱਦਾਂ ਕਿ ਦੇਖੋ ਆਪਣੇ ਸਭ ਤੋਂ ਟੌਪ ਦੀ ਗੱਲ ਕਰੀਏ ਆਪਾਂ, ਆਪਣੇ DGP ਹੁੰਦੇ ਆ, ਠੀਕ ਆ। ਤੇ ਇਸ ਟਾਈਮ ਮਤਲਬ ਕਿ ਜਿਵੇਂ ਕਹਿ ਦਈਏ ਵੀ ਘੱਟੋ ਘੱਟ 10 ਤੋਂ ਲੈ ਕੇ 15 ਤੱਕ ਮਤਲਬ ਕਿ ਆਪਣੇ DGP ਆ, ਜਿਹਨੂੰ ਮਤਲਬ ਕਿ ਮੇਨਲੀ ਆਪਣੇ ਹੁੰਦੇ ਆ ਜਿਵੇਂ DGP, ਜਿਵੇਂ ਆਪਣੇ ਸ਼੍ਰੀ ਗੌਰਵ ਯਾਦਵ ਜੀ ਨੇ IPS, ਠੀਕ ਹੈ, ਤੇ ਉਹ ਆਪਣੇ ਮਤਲਬ ਕਿ DGP ਨੇ, ਠੀਕ ਆ। ਉਸ ਤੋਂ ਥੱਲੇ ਜਿਵੇਂ ਸਪੈਸ਼ਲ DGP ਮਤਲਬ ਕ੍ਰਾਈਮ ਲਾਤੇ, ਸਪੈਸ਼ਲ DGP ਮਤਲਬ ਕਿ ਲਾਤੇ ਆਪਣੇ ਕਹਿ ਸਕਦੇ ਹਾਂ ਲਾਅ ਐਂਡ ਆਰਡਰ ਲਾਤੇ, ਸਪੈਸ਼ਲ DGP human rights ਲਾਤੇ, ਠੀਕ ਆ। ਇਸ ਤਰ੍ਹਾਂ ਕਰਕੇ ਮਤਲਬ ਕਿ ਵੀ 10 ਤੋਂ ਲੈ ਕੇ 15 ਤੱਕ ADGP ਮਤਲਬ ਕਿ ਥੱਲੇ ਲੱਗੇ ਹੁੰਦੇ ਆ ਇੱਕ DGP ਦੇ, ਮਤਲਬ ਵੀ ਉਹ ਰੈਂਕ ਸੇਮ ਹੁੰਦਾ, ਬਸ ਉਹਨਾਂ ਨੂੰ ਐਡੀਸ਼ਨਲ DGP ਕਹਿ ਦਿੰਦੇ ਆ, ਠੀਕ ਆ। ਉਸ ਤੋਂ ਬਾਅਦ ਜਿਵੇਂ ਥੱਲੇ ਮਤਲਬ ਕਹਿ ਸਕਦੇ ਆਪਾਂ IG ਹੁੰਦੇ ਆ, IG ਉਸ ਤੋਂ ਮਤਲਬ ਕਿ ਥੋੜ੍ਹੀ ਜ਼ਿਆਦਾ ਕੁਆਂਟਿਟੀ ਦੇ ਵਿੱਚ ਹੁੰਦੇ ਆ, ਠੀਕ ਆ। ਫਿਰ ਉਸ ਤੋਂ ਬਾਅਦ ਥੱਲੇ DIG ਹੁੰਦੇ ਆ, ਫਿਰ SSP ਸਾਹਿਬਾਨ, ਜਿੱਦਾਂ ਕਿ ਆਪਣੇ 24 25 ਮਤਲਬ ਜ਼ਿਲ੍ਹੇ ਹੈਗੇ ਜਿੰਨੇ ਵੀ ਹੈਗੇ ਆ, ਠੀਕ ਆ, ਕਿਉਂਕਿ ਆਪਣੇ ਪੁਲਿਸ ਜ਼ਿਲ੍ਹੇ ਵੀ ਵਿੱਚ ਹੈਗੇ, ਠੀਕ ਆ, 23 ਜ਼ਿਲ੍ਹੇ ਤਾਂ ਆਪਣੇ ਵੈਸੇ ਹੈਗੇ ਆ, ਠੀਕ ਆ। ਉਸ ਤੋਂ ਬਾਅਦ ਆਪਣੇ ਜਿਹੜੇ ਪੁਲਿਸ ਜ਼ਿਲ੍ਹੇ ਮਿਲਾ ਕੇ ਕੁੱਲ ਮਤਲਬ ਕਿ ਵੀ ਆਪਣੇ ਜਿਹੜੇ ਜਿਹੜੇ SSP ਸਾਹਿਬ ਹੁੰਦੇ ਆ, ਠੀਕ ਆ। ਤੇ ਫਿਰ ਆਪਣੇ AIG ਵਗੈਰਾ, ਮਤਲਬ ਕਾਫੀ ਤਰ੍ਹਾਂ ਦੇ ਹੁੰਦੇ ਆ। ਇਸ ਤੋਂ ਥੱਲੇ ਜਿਹੜਾ ਮਤਲਬ ਕਿ ਜਿਹੜਾ ਸਭ ਤੋਂ ਨੀਚੇ ਵਾਲਾ ਰੈਂਕ ਹੁੰਦਾ, ਉਹ ਕਾਂਸਟੇਬਲ ਦਾ ਹੁੰਦਾ, ਠੀਕ ਆ। ਔਰ ਕਾਂਸਟੇਬਲ ਨੂੰ ਹੀ ਸਾਰੇ ਮਤਲਬ ਜਿਵੇਂ ਕਹਿ ਸਕਦੇ ਹਾਂ ਵੀ ਸਾਰਿਆਂ ਦਾ ਹੈਲਪਰ ਮੰਨਿਆ ਜਾਂਦਾ। ਜਿੱਦਾਂ ਕਿ ਕਿਤੇ ਹੈੱਡ ਕਾਂਸਟੇਬਲ, ਮਤਲਬ ਮੰਨ ਚਲੋ ਆਪਣਾ ਇੰਚਾਰਜ ਆ, ਕਿਸੇ ਨਾਕੇ 'ਤੇ ਖੜ੍ਹੇ ਆਪਾਂ, ਹੈੱਡ ਕਾਂਸਟੇਬਲ ਇੱਕ ਹੋਊਗਾ ਔਰ ਉਹਦੇ ਨਾਲ ਮਤਲਬ ਤਿੰਨ ਤੋਂ ਚਾਰ ਜਣੇ ਥੱਲੇ ਕਾਂਸਟੇਬਲ ਹੋਣਗੇ, ਠੀਕ ਆ। ਜਾਂ ਆਪਾਂ ASI ਨਾਲ ਖੜ੍ਹੇ ਹਾਂ, ਠੀਕ ਆ, ਫਿਰ ਉਹਦੇ ਨਾਲ ਇੱਕ ਹੈੱਡ ਕਾਂਸਟੇਬਲ ਹੋਊਗਾ, ਤਿੰਨ ਤੋਂ ਚਾਰ ਜਿਹੜੇ ਕਾਂਸਟੇਬਲ ਹੋਣਗੇ, ਠੀਕ ਆ। ਆਪਾਂ ਜਿਵੇਂ ਕਹਿ ਦਈਏ ਆਪਾਂ ਨਾਕਾ ਡਿਊਟੀ ਵੀ ਕਰਨੀ ਆ, ਆਪਾਂ ਸੰਤਰੀ ਡਿਊਟੀ ਇਨ ਕੇਸ ਜੇ ਮੰਨ ਕੇ ਚੱਲੋ ਹੋਮਗਾਰਡ ਦੇ ਵੈਸੇ ਜ਼ਿਆਦਾਤਰ ਮਤਲਬ ਕਿ ਜਵਾਨ ਹੁੰਦੇ ਜਿਹੜੇ ਕਿ ਸੰਤਰੀ ਡਿਊਟੀ ਕਰਦੇ ਆ। ਕਈ ਵਾਰ ਜੇ ਸੰਤਰੀ ਡਿਊਟੀ ਹੋਮਗਾਰਡ ਦਾ ਬੰਦਾ ਅਵੇਲੇਬਲ ਨਹੀਂ ਹੈ, ਤਾਂ ਉੱਥੇ ਸੰਤਰੀ ਡਿਊਟੀ ਥਾਣੇ ਦੇ ਵਿੱਚ ਪੰਜਾਬ ਪੁਲਿਸ ਦੇ ਜਵਾਨ ਨੂੰ ਕਰਨੀ ਪਊਗੀ, ਠੀਕ ਆ। ਬਾਵਰਦੀ ਹੁੰਦੀ ਹੈ, ਠੀਕ ਆ, ਵਿਦ ਵੈਪਨ ਹੁੰਦੀ ਆ, ਠੀਕ ਆ, ਤੇ ਉਹ ਜਿਹੜਾ ਮਤਲਬ ਕਿ ਡਿਊਟੀ ਕਰਨੀ ਪੈਂਦੀ ਆ। ਫਿਰ ਆਪਾਂ ਕਹਿ ਦਈਏ ਜਿਵੇਂ ਕਿ ਮੁਨਸ਼ੀ ਦਫ਼ਤਰ ਦੇ ਵਿੱਚ ਜਿਹੜਾ ਕੰਮ ਹੁੰਦਾ, ਠੀਕ ਆ, ਕਾਂਸਟੇਬਲਸ ਦਾ, ਠੀਕ ਆ, ਉਹ ਵੀ ਆਪਾਂ ਨੂੰ ਮਤਲਬ ਕਰਨਾ ਪੈਂਦਾ, ਠੀਕ ਆ। ਜਿਵੇਂ ਕਿ ਰਜਿਸਟਰ ਪੂਰੇ ਕਰਨੇ ਹੁੰਦੇ ਜਿਵੇਂ, ਠੀਕ ਆ, ਉਹ ਵੀ ਆਪਾਂ ਨੂੰ ਮੁਨਸ਼ੀ ਸਾਹਿਬ ਕਹਿ ਦਿੰਦੇ ਜਾਂ ਕੋਈ ਆਪਾਂ ਨੂੰ SHO ਸਾਹਿਬ ਲੱਗੇ ਹੁੰਦੇ, ਉਹ ਆਪਾਂ ਨੂੰ ਕਿਤੇ ਲਗਾ ਦਿੰਦੇ ਆ, ਠੀਕ ਆ। ਤੇ ਇਹ ਜਿਵੇਂ ਮੰਨ ਕੇ ਚੱਲੋ ਵੀ ਲੋਕਾਂ ਦੀ ਸੁਣਵਾਈ ਹੋਊਗੀ, ਕੋਈ ਮਤਲਬ ਕੰਪਲੇਂਟ ਆਉਂਦੀ ਹੈਗੀ ਆ, ਉਹਦੀ ਸੁਣਵਾਈ ਕਰਨੀ ਆਪਾਂ ਔਨ the spot, ਮਤਲਬ ਕਿ ਉਹਦੀ ਕਾਰਵਾਈ ਕਰਨੀ, ਠੀਕ ਆ। ਤੇ ਉਹਦੇ ਵਿੱਚ ਮੰਨ ਕੇ ਚੱਲੋ ਜੋ ਵੀ ਉਹਦੇ ਹੈਲਪ ਕਰਨੀ ਆਪਾਂ ਕਰਨੀ ਹੁੰਦੀ ਆ, ਠੀਕ ਆ। ਤੇ ਉਸ ਤੋਂ ਬਾਅਦ ਜਿਵੇਂ ਕਹਿ ਦਈਏ ਵੀ ਜੇ ਕਿਤੇ ਇਨ ਕੇਸ ਰੇਡ ਕਰਨੀ ਪੈਂਦੀ ਆ, ਤਾਂ ਉੱਥੇ ਵੀ ਮਤਲਬ ਕਾਂਸਟੇਬਲ ਜਾਊਗਾ, ਠੀਕ ਆ, ਉਹਨੂੰ ਜਾਣਾ ਮਤਲਬ ਕਿ ਉਹਦੀ ਡਿਊਟੀ ਆ, ਠੀਕ ਆ। ਤੇ ਫਿਰ ਜਿਵੇਂ ਕਹਿ ਦਈਏ ਰਾਤ ਨੂੰ PCR duty ਹੁੰਦੀ ਆ, ਉਹ ਵੀ ਮਤਲਬ ਕਰੀਬ ਕਰੀਬ ਸਾਰੇ ਮੁੰਡੇ ਹੀ ਹੁੰਦੇ ਆ, ਰਾਤ ਨੂੰ ਕੁੜੀਆਂ ਦੀ ਡਿਊਟੀ ਕੋਈ ਨਹੀਂ ਲੱਗਦੀ ਹੈਗੀ, ਠੀਕ ਆ। ਇਨ ਕੇਸ ਜੇ ਕਿਤੇ ਰੇਡ ਕਰਨ ਜਾਣਾ ਕੋਈ ਲੇਡੀ ਕ੍ਰਿਮੀਨਲ ਆ, ਫਿਰ ਉੱਥੇ ਮਤਲਬ ਲੋੜ ਪੈਂਦੀ ਹੈਗੀ ਆ। ਤੇ ਇਸ ਤੋਂ ਬਾਅਦ ਜਿਵੇਂ ਆਪਾਂ ਗੱਲ ਕਰਦੇ ਹਾਂ ਜਿੱਦਾਂ ਕਿ ਵੱਡੇ ਅਫਸਰਾਂ ਦੇ ਜਿਵੇਂ ਗਨਮੈਨ ਵਗੈਰਾ ਲੱਗਦੇ ਆ, ਡਰਾਈਵਰ ਲੱਗਦੇ ਹੈਗੇ, ਠੀਕ ਆ, ਉਹ ਵੀ ਜ਼ਿਲ੍ਹਾ ਪੁਲਿਸ ਦੇ ਵਿੱਚੋਂ ਲੱਗਦੇ ਹੈਗੇ ਆ, ਠੀਕ ਆ। ਤੇ ਉਸ ਤੋਂ ਬਾਅਦ ਆਪਣੀ ਜਿਹੜੀ ਮੰਨ ਕੇ ਚੱਲੋ ਵੀ ਕੋਈ VIP duty ਲੱਗਦੀ ਸ਼ਹਿਰ ਦੇ ਵਿੱਚ, ਜਿੱਦਾਂ ਕਿਸੇ ਮੰਨ ਕੇ ਚੱਲੋ ਮੰਤਰੀ ਨੇ ਆਉਣਾ ਜਾਂ CM ਸਾਹਿਬ ਕਰੀਬ ਆਉਂਦੇ ਰਹਿੰਦੇ ਨੇ ਜਲੰਧਰ, ਠੀਕ ਆ, ਤੇ ਉਹ ਰੂਟਸ ਦੇ ਉੱਪਰ ਜਿਹੜੀ ਡਿਊਟੀ ਲੱਗਦੀ, ਮਤਲਬ ਰੂਟ ਲੱਗਦੀ, VIP route ਹੁੰਦਾ, ਠੀਕ ਆ, ਉਹਦੇ ਉੱਪਰ ਵੀ ਜ਼ਿਲ੍ਹਾ ਪੁਲਿਸ ਜਿਹੜਾ ਕੰਮ ਕਰਦੀ ਹੈ, ਜਿਹਦੇ ਵਿੱਚ ਸਾਰੇ ਕਾਂਸਟੇਬਲ, ਠੀਕ ਆ, ਮਤਲਬ ਵੀ ਕਹਿ ਸਕਦੇ SHO, DSP, SP, SSP level ਤੱਕ ਮਤਲਬ ਸਾਰੀ ਉਦੋਂ ਜਿਹੜੀ ਡਿਊਟੀ ਲੱਗਦੀ ਆ, ਠੀਕ ਆ। ਤੇ ਹੋਰ ਜਿਵੇਂ ਮੰਨ ਕੇ ਚੱਲੋ ਵੀ ਜਿਹੜੇ ਸਾਰੇ ਥਾਣੇ ਦੇ ਰਿਲੇਟਡ ਕੰਮ ਹੁੰਦੇ ਆ, ਜੋ ਵੀ ਥਾਣੇ ਦੇ ਰਿਲੇਟਡ ਕੰਮ ਹੁੰਦੇ ਆ, ਉਹ ਪੁਲਿਸ ਕਾਂਸਟੇਬਲ ਦੇ ਮਤਲਬ ਜਿਹੜਾ ਆਪਣਾ ਜਿੱਦਾਂ ਕਿ ਮੈਂ ਆ, ਠੀਕ ਆ, ਉਹ ਮਤਲਬ ਕਿ ਉਹ ਕੰਪਲੀਟ ਕਰਨੇ ਪੈਂਦੇ ਆ, ਠੀਕ ਆ। ਵੀ ਜੋ ਵੀ ਡਿਊਟੀ ਮਤਲਬ ਕਿ ਆਪਣੇ ਮੁਨਸ਼ੀ ਸਾਹਿਬ ਜਾਂ SHO ਵਗੈਰਾ ਜੋ ਵੀ ਆਪਾਂ ਨੂੰ ਡਿਊਟੀਆਂ ਦਿੰਦੇ ਨੇ, ਠੀਕ ਆ, ਉਹ ਆਪਾਂ ਨੂੰ ਕਰਨੀਆਂ ਪੈਂਦੀਆਂ, ਠੀਕ ਆ। ਤੇ ਇਸ ਤੋਂ ਬਾਅਦ ਜਿਹੜੀਆਂ ਮੰਨ ਕੇ ਚੱਲੋ ਆਪਣੀਆਂ ਪੇਸ਼ੀ ਡਿਊਟੀਆਂ ਵੀ ਲੱਗਦੀਆਂ, ਜੇਲ੍ਹ ਦੇ ਵਿੱਚ ਜਾਣਾ ਪੈਂਦਾ, ਠੀਕ ਆ। ਜੇਲ੍ਹ ਦੇ ਵਿੱਚੋਂ ਆਪਣਾ ਕੈਦੀ ਲਿਆਉਣੇ ਆ ਤੇ ਕੈਦੀ ਵਾਪਸ ਛੱਡ ਕੇ ਆਉਣੇ ਆ। ਹੁਣ ਤੁਸੀਂ ਇੱਥੇ ਆ ਕੇ ਫਿਰ ਕਨਫਿਊਜ਼ ਹੋ ਜਾਣਾ ਵੀ ਇਹ ਕੰਮ ਜੇਲ੍ਹ ਪੁਲਿਸ ਕਿਉਂ ਨਹੀਂ ਕਰਦੀ। ਫਿਰ ਮੈਂ ਉਸੇ ਟੌਪਿਕ ਦੇ ਬਾਅਦ ਵਿੱਚ ਆਊਂਗਾ, ਪਹਿਲਾਂ ਆਪਾਂ ਇਸ ਨੂੰ ਖਤਮ ਕਰ ਲਈਏ ਵੀ ਮਤਲਬ ਕਿ ਜਿਹੜਾ ਆਪਣਾ ਚੱਲੀ ਜਾਂਦਾ ਡਿਸਟ੍ਰਿਕਟ ਪੁਲਿਸ ਦਾ, ਠੀਕ ਆ। ਤੇ ਡਿਸਟ੍ਰਿਕਟ ਪੁਲਿਸ ਬਾਰੇ ਆਲਮੋਸਟ ਸਾਰਿਆਂ ਨੂੰ ਪਤਾ ਹੋਊਗਾ, 90% ਮੋਸਟਲੀ ਪਤਾ ਹੀ ਹੁੰਦਾ ਵੀ ਜ਼ਿਲ੍ਹਾ ਪੁਲਿਸ ਵਾਲੇ ਕੀ ਕਰਦੇ ਹੈਗੇ, ਕੀ ਡਿਊਟੀਜ਼ ਵਗੈਰਾ ਹੁੰਦੀਆਂ, ਕਿਉਂਕਿ ਮੋਸਟਲੀ ਸਾਰਿਆਂ ਨੇ PCR 'ਤੇ ਵੀ ਮਤਲਬ ਕਿ ਦੇਖਿਆ ਹੋਊਗਾ ਕਾਂਸਟੇਬਲਸ ਨੂੰ, ASIs ਨੂੰ ਦੇਖਿਆ ਹੋਊਗਾ, ਠੀਕ ਆ। ਤੇ ਜਿਵੇਂ ਹੋਰ ਮਤਲਬ ਕਿ ਜਿਵੇਂ ਕਹਿ ਸਕਦੇ ਹਾਂ ਵੀ ਬੱਸਾਂ ਦੇ ਵਿੱਚ ਮਤਲਬ ਕਿ ਜਿਵੇਂ ਕਹਿ ਸਕਦੇ ਹਾਂ ਕੈਦੀਆਂ ਨੂੰ ਮਤਲਬ ਕਿ ਲਾਇਆ ਹੁੰਦਾ ਆਪਣਾ ਸੰਗਲ ਲਾਇਆ ਹੁੰਦਾ, ਠੀਕ ਆ, ਹੱਥਕੜੀ ਲਾਈ ਹੁੰਦੀ, ਉਹ ਵੀ ਦੇਖਿਆ ਹੋਊਗਾ, ਠੀਕ ਆ, ਨਾਕਿਆਂ 'ਤੇ ਵੀ ਦੇਖਿਆ, ਮਤਲਬ ਹਰ ਜਗ੍ਹਾ ਤੁਸੀਂ ਮਤਲਬ ਜ਼ਿਲ੍ਹਾ ਪੁਲਿਸ ਨੂੰ ਦੇਖਿਆ। ਬਟ ਤੁਸੀਂ ਕਨਫਿਊਜ਼ ਇੱਥੇ ਆ ਵੀ ਜੇਲ੍ਹ ਪੁਲਿਸ ਵਾਲੇ ਕੀ ਕਰਦੇ ਆ, ਮਤਲਬ ਜੇਲ੍ਹ ਜਿਹੜਾ ਜੇਲ੍ਹ ਵਾਰਡਨ ਬਣਦਾ ਬੰਦਾ, ਜੇਲ੍ਹ ਕਾਂਸਟੇਬਲ ਦੇ ਵਿੱਚ ਜਿਹੜਾ ਮਤਲਬ ਜੇਲ੍ਹ ਦੇ ਵਿੱਚ ਕਾਂਸਟੇਬਲ ਹੁੰਦਾ, ਉਹਦਾ ਕੀ ਕੰਮ ਹੁੰਦਾ। ਅਤੇ ਫਾਈਨਲੀ ਫਿਰ ਆਪਾਂ ਉਹਦੀ ਬਾਰੇ ਗੱਲ ਕਰਦੇ ਵੀ ਜੇਲ੍ਹ ਜਿਹੜਾ ਮਤਲਬ ਕਿ ਜੇਲ੍ਹ ਦੇ ਵਿੱਚ ਜਿਹੜਾ ਮਤਲਬ ਕਿ ਕਾਂਸਟੇਬਲ ਹੁੰਦਾ, ਉਹਦੀ ਕੀ ਡਿਊਟੀ ਹੁੰਦੀ ਹੈ। ਹੁਣ ਦੇਖੋ, ਜਿੱਦਾਂ ਕਿ ਮੰਨ ਕੇ ਚੱਲੋ ਆਪਾਂ ਕਿਸੇ ਵੱਡੇ ਮਾਲ ਦੇ ਵਿੱਚ ਜਾਂਦੇ ਹਾਂ, ਠੀਕ ਆ, ਜਾਂ ਕੋਈ ਕਹਿ ਦਈਏ ਆਪਾਂ ਕੋਈ ਜਿਵੇਂ ਕੋਈ ਵੀ ਮਤਲਬ ਕਿ ਸਰਕਾਰੀ ਜਾਂ ਗੈਰ ਸਰਕਾਰੀ ਪ੍ਰੋਪਰਟੀ ਜਿੱਥੇ ਕਿ ਆਪਾਂ ਮੋਸਟਲੀ ਪ੍ਰਾਈਵੇਟ ਸਿਕਿਉਰਿਟੀ ਗਾਰਡ ਦੇਖਦੇ ਹਾਂ, ਠੀਕ ਆ। ਔਰ ਜੇਲ੍ਹ ਇੱਕ ਜਿਵੇਂ ਕਹਿ ਸਕਦੇ ਹਾਂ ਨਾ ਵੀ ਇੱਕ ਬਹੁਤ ਵੱਡੀ ਜਿਵੇਂ ਕਹਿ ਸਕਦੇ ਹਾਂ ਵੀ ਕੈਦੀਆਂ ਨੂੰ ਰੱਖਣ ਵਾਸਤੇ, ਜਿਹੜੇ ਕਿ ਜਿਹਦੇ ਵਿੱਚ ਕ੍ਰਿਮੀਨਲ ਇੱਦਾਂ ਇੱਦਾਂ ਦੇ ਹੁੰਦੇ ਆ ਕਿ ਤੁਸੀਂ ਸੋਚ ਵੀ ਨਹੀਂ ਸਕਦੇ, ਠੀਕ ਆ। ਅਤੇ ਜਿਨ੍ਹਾਂ ਨੇ ਮਤਲਬ ਕਿ ਕਾਫੀ ਜਿਵੇਂ ਕਹਿ ਸਕਦੇ ਹਾਂ ਵੀ ਹੀਨੀਅਸ ਕ੍ਰਾਈਮ ਕੀਤੇ ਹੁੰਦੇ ਆ, ਅਤੇ ਉਹਨਾਂ ਨੂੰ ਮਤਲਬ ਕਿ ਉਹ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ, ਉਹਨਾਂ ਦੀ ਮਤਲਬ ਕਿ ਜਿਹੜੀ ਉਹਨਾਂ ਨੂੰ ਬੰਦ ਕਰਕੇ, ਉਹਨਾਂ ਨੂੰ ਨਜ਼ਰਬੰਦ ਕਰਕੇ। ਅਤੇ ਜਿਹੜੇ ਜੇਲ੍ਹ ਕਾਂਸਟੇਬਲ ਆ, ਜੇਲ੍ਹ ਵਾਰਡਨ ਨੇ, ਉਹਨਾਂ ਦਾ ਕੀ ਕੰਮ ਹੁੰਦਾ? ਸਭ ਤੋਂ ਪਹਿਲਾਂ ਤਾਂ ਇਹ ਚੀਜ਼ ਹੈ ਵੀ ਉਹਨਾਂ ਨੇ ਸਾਰੀ ਜੇਲ੍ਹ ਦੀ ਜਿਹੜੀ ਉਹ ਸਾਰੀ ਜੇਲ੍ਹ ਨੂੰ ਪ੍ਰੋਟੈਕਟ ਕਰਕੇ ਰੱਖਣਾ ਹੁੰਦਾ, ਜਿਵੇਂ ਸਿਕਿਉਰਿਟੀ ਦਾ ਕੰਮ ਕਰਦੇ, ਸਿਕਿਉਰਿਟੀ ਗਾਰਡ ਹੁੰਦੇ ਆ। ਉਹਦੇ ਸਿਕਿਉਰਿਟੀ ਗਾਰਡ ਨਾਲ ਸਮਝਿਓ, ਮੈਂ ਵੈਸੇ ਇੱਕ ਦੱਸਿਆ ਹੈ ਇਹ ਚੀਜ਼ ਵੀ ਜਿੱਦਾਂ ਕਿ ਮੈਂ ਤੁਹਾਨੂੰ ਐਗਜ਼ਾਮਪਲ ਦਿੱਤੀ ਵੀ ਕਿਸੇ ਵੀ ਮਤਲਬ ਬਿਲਡਿੰਗ ਨੂੰ ਜਿਵੇਂ ਪ੍ਰੋਟੈਕਟ ਕਰਕੇ ਰੱਖਣ ਦਾ ਕੰਮ ਸਿਕਿਉਰਿਟੀ ਗਾਰਡ ਦਾ ਹੁੰਦਾ ਨਾ, ਅਤੇ ਉਹ ਕੰਮ ਜਿਹੜਾ ਹੈਗਾ ਉਹ ਜੇਲ੍ਹ ਕਾਂਸਟੇਬਲ ਕਰਦੇ ਆ, ਠੀਕ ਆ। ਜਿਹਦੇ ਵਿੱਚ ਮੰਨ ਕੇ ਚੱਲੋ ਵੀ ਆਪਾਂ ਗੇਟ ਦੇ ਉੱਪਰ ਡਿਊਟੀ ਹੁੰਦੀ ਆ, ਜਿਹੜਾ ਮੇਨ ਗੇਟ, ਕਈ ਹੁਣ ਮਤਲਬ ਕਿ ਦੇਖੀ ਹੋਊਗੀ ਜੇਲ੍ਹ, ਜਿੱਦਾਂ ਕਿ ਆਪਣੀਆਂ ਸੈਂਟਰਲ ਜੇਲ੍ਹਾਂ ਬਣੀਆਂ ਹੋਈਆਂ, ਠੀਕ ਆ। ਅਤੇ ਉੱਥੇ ਮਤਲਬ ਕਿ ਮੈਂ ਵੀ ਕਈ ਵਾਰੀ ਜਾਣ ਦਾ ਮੌਕਾ ਮਿਲਿਆ, ਮਤਲਬ ਕਿ ਜਿੱਦਾਂ ਕਿ ਡਿਊਟੀ ਵਗੈਰਾ ਲੱਗਦੀ ਰਹਿੰਦੀ ਸੀ ਪਹਿਲਾਂ, ਠੀਕ ਆ। ਅਤੇ ਉਹਦੇ ਵਿੱਚ ਮੰਨ ਕੇ ਚੱਲੋ ਵੀ ਇੱਕ ਤਾਂ ਗੇਟ ਦੇ ਉੱਪਰ ਜਿਹੜੀ ਡਿਊਟੀ ਲੱਗਦੀ ਆ, ਠੀਕ ਆ, ਜਿਹਨੂੰ ਆਪਾਂ ਸੰਤਰੀ ਡਿਊਟੀ ਕਹਿ ਦਿੰਦੇ ਹਾਂ ਜਾਂ ਗੇਟ ਕੀਪਰ ਵੀ ਕਹਿ ਦਿੰਦੇ ਹਾਂ, ਠੀਕ ਆ। ਇੱਕ ਮੇਨ ਗੇਟ ਵੱਡਾ, ਜਿਹੜੀ ਵੱਡਾ ਗੇਟ ਨਹੀਂ ਹੁੰਦਾ, ਬਾਹਰ ਬਾਊਂਡਰੀ ਬਣੀ ਹੁੰਦੀ, ਜਿਹਨੂੰ ਆਪਾਂ ਕਿਲ੍ਹਾ ਟਾਈਪ ਕਹਿ ਦਿੰਦੇ ਹਾਂ, ਉਹ ਇੱਕ ਕਿਲ੍ਹਾ ਬਣਿਆ ਹੁੰਦਾ ਵੱਡਾ, ਕਿਲ੍ਹੇ ਦੇ ਵਿੱਚ ਫਿਰ ਇੱਕ ਜੇਲ੍ਹ ਹੁੰਦੀ ਆ। ਬਾਹਰੋਂ ਉਹਦੀਆਂ ਕੰਧਾਂ ਬਹੁਤ ਜ਼ਿਆਦਾ ਮਜ਼ਬੂਤ ਹੁੰਦੀਆਂ, ਠੀਕ ਆ, ਜਿਵੇਂ ਕਹਿ ਸਕਦੇ ਤਾਰ ਵਗੈਰਾ ਲੱਗੀ ਹੁੰਦੀ ਆ, ਠੀਕ ਆ, ਤਾਂ ਕਿ ਕੋਈ ਅੰਦਰ ਨਾ ਆ ਸਕੇ। ਕਿਉਂਕਿ ਮੈਂ ਪਹਿਲਾਂ ਹੀ ਇਹ ਗੱਲ ਕਹਿ ਤੀ ਆ ਵੀ ਕ੍ਰਿਮੀਨਲਸ ਇੱਦਾਂ ਦੇ ਹੁੰਦੇ ਆ ਕਿ ਜਿਹੜੇ ਭੱਜਣ ਦੀ ਕੋਸ਼ਿਸ਼ ਕਰਦੇ ਆ ਜਾਂ ਉਹਨਾਂ ਨੂੰ ਲੋਕ ਬਾਹਰਲੇ ਭਜਾਉਣ ਦੀ ਕੋਸ਼ਿਸ਼ ਕਰਦੇ ਆ। ਇਸ ਕਰਕੇ ਜਿਹੜੀਆਂ ਜੇਲ੍ਹ ਦੀਆਂ ਕੰਧਾਂ ਕਾਫੀ ਉੱਚੀਆਂ ਹੁੰਦੀਆਂ ਅਤੇ ਉਹਨਾਂ ਉੱਪਰ ਕੱਚ ਵਗੈਰਾ, ਤਾਰ ਵਗੈਰਾ, ਕੰਡੇ ਵਾਲੀ ਤਾਰ ਜਾਂ ਫਿਰ ਉਹ ਕਰੰਟ ਵਾਲੀਆਂ ਤਾਰਾਂ ਲੱਗੀਆਂ ਹੁੰਦੀਆਂ, ਠੀਕ ਆ। ਅਤੇ ਉਹਨਾਂ ਦਾ ਕੰਮ ਮਤਲਬ ਕਿ ਜਿਹੜੇ ਜੇਲ੍ਹ ਵਾਰਡਨ ਹੁੰਦੇ, ਠੀਕ ਆ, ਉਹਨਾਂ ਦਾ ਕੰਮ ਹੁੰਦਾ ਉਹਨੂੰ ਪ੍ਰੋਟੈਕਟ ਕਰਨਾ, ਜੇਲ੍ਹ ਨੂੰ ਪ੍ਰੋਟੈਕਟ ਕਰਨਾ, ਤਾਂ ਕਿ ਜਿਹੜਾ ਮਤਲਬ ਕਿ ਅਮਨ ਕਾਨੂੰਨ ਜਿਹੜਾ ਉਹ ਜੇਲ੍ਹ ਦਾ ਬਣਿਆ ਰਹੇ, ਠੀਕ ਆ। ਅਤੇ ਉਹਨਾਂ ਦੇ ਵਿੱਚ ਮਤਲਬ ਜਿਵੇਂ ਬਾਹਰ ਗੇਟ ਕੀਪਰ ਹੁੰਦਾ ਜਿੱਦਾਂ, ਠੀਕ ਆ, ਮਤਲਬ ਕਿ ਵੀ ਸੰਤਰੀ ਡਿਊਟੀ ਲੱਗੀ ਹੁੰਦੀ ਹੈ, ਮਤਲਬ ਜਿਹੜੀ ਚੈੱਕ ਪੋਸਟਾਂ ਹੁੰਦੀਆਂ, ਠੀਕ ਆ, ਉਹਦੇ ਵਿੱਚ ਮਤਲਬ ਸੰਤਰੀ ਪਹਿਰਾ ਹੁੰਦਾ, ਜਿਹਦੇ ਵਿੱਚ ਕਿ ਉਹ ਜਿਹੜੀ ਸ਼ਿਫਟਾਂ ਵਾਈਜ਼ ਡਿਊਟੀ ਲੱਗਦੀ ਆ। ਹੁਣ ਆਪਣੇ ਪੁਲਿਸ ਦੇ ਵਿੱਚ ਤਾਂ ਸ਼ਿਫਟ ਬਹੁਤ ਘੱਟ ਹੁੰਦੀ ਹੈ, ਠੀਕ ਆ, ਬਹੁਤ ਰੇਅਰ ਚਾਂਸ ਹੁੰਦਾ। ਅਤੇ ਅਸਲ ਦੇ ਵਿੱਚ ਜਿਹੜਾ ਮਤਲਬ ਕਿ ਉਹਨਾਂ ਦੀ ਜਿਹੜੀ ਡਿਊਟੀ ਹੁੰਦੀ ਆ, ਕਰੀਬ 8 ਘੰਟੇ ਦੀ ਸ਼ਿਫਟ ਹੁੰਦੀ ਹੈ ਇਹਨਾਂ ਦੀ, ਠੀਕ ਹੈ। ਮਤਲਬ ਜਿਵੇਂ ਪਹਿਰਾ ਬਦਲਦਾ, ਠੀਕ ਹੈ, ਵੀ 8 ਘੰਟੇ ਫਿਰ 16 ਘੰਟੇ ਫਰੀ, ਠੀਕ ਹੈ। ਅਤੇ ਜਿਹਦੇ ਵਿੱਚ ਮੰਨ ਕੇ ਚੱਲੋ ਵੀ ਤਿੰਨ ਬੰਦੇ ਹੁੰਦੇ ਆ, ਠੀਕ ਆ, ਤਿੰਨਾਂ ਬੰਦਿਆਂ ਨੇ ਵਾਰੋ ਵਾਰੀ ਡਿਊਟੀ ਅੰਡਰਸਟੈਂਡਿੰਗ ਨਾਲ ਕਰਨੀ ਹੁੰਦੀ ਆ। ਉੱਥੇ ਜਿਹੜੀ ਅੰਡਰਸਟੈਂਡਿੰਗ ਆਪੇ ਬਣ ਜਾਂਦੀ ਵੀ ਜਿਹੜਾ ਬੰਦਾ ਡਿਊਟੀ 8 ਘੰਟੇ ਕਰ ਰਿਹਾ, 16 ਘੰਟੇ ਫ੍ਰੀ ਹੈ, ਜਿਹੜਾ ਬੰਦਾ 16 ਘੰਟੇ ਡਿਊਟੀ ਕਰ ਰਿਹਾ, ਫਿਰ ਮਤਲਬ ਵੀ ਉੱਦਾਂ ਹੀ ਇਹ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਜੇ ਤੁਸੀਂ ਸਿਲੈਕਟ ਹੁੰਦੇ ਆ ਤਾਂ ਇਹ ਤੁਹਾਨੂੰ ਪਤਾ ਲੱਗ ਜੂਗਾ, ਕਿਉਂਕਿ ਅਸੀਂ ਵੀ ਇੱਦਾਂ ਹੀ ਹੁਣ ਜਿਵੇਂ ਰੈਸਟ ਜਾਈਦਾ, ਛੁੱਟੀ ਜਾਈਦਾ ਹੈ ਨਾ, ਤਾਂ ਵੱਧ ਦਿਨ ਲਾ ਲਈਦੇ ਆ ਡਿਊਟੀ 'ਤੇ ਔਰ ਵੱਧ ਦਿਨ ਘਰੇ ਮਿਲ ਜਾਂਦੇ ਆ, ਠੀਕ ਆ। ਜੇ ਇੱਕ ਦਿਨ ਮੰਨ ਕੇ ਚੱਲੋ ਵੀ ਜੇ ਇੱਕ ਦਿਨ ਡਿਊਟੀ ਕੀਤੀ ਆਪਾਂ ਨੂੰ ਇੱਕ ਦਿਨ ਰੈਸਟ ਮਿਲੂਗਾ, ਠੀਕ ਆ। ਜੇ 2 ਦਿਨ ਡਿਊਟੀ ਕੀਤੀ, 2 ਦਿਨ ਰੈਸਟ ਮਿਲ ਜਾਣਗੇ। ਮਤਲਬ ਵੀ ਇੱਦਾਂ ਵੀ ਉਹਨਾਂ ਦਾ ਸ਼ਡਿਊਲ ਇੱਦਾਂ ਬਣ ਜਾਂਦਾ ਹੈਗਾ, ਠੀਕ ਆ, ਵੀ ਜਿਹੜਾ ਉਹ ਵਾਰੋ ਵਾਰੀ ਮਤਲਬ ਇੱਕ ਦੂਜੇ ਨੂੰ ਉਹ ਡਿਊਟੀ ਤੋਂ ਛੱਡਦੇ ਆ, ਡਿਊਟੀ ਜੁਆਇਨ ਕਰਦੇ ਆ, ਠੀਕ ਆ। ਅਤੇ ਉਹ ਤਿੰਨ ਪਹਿਰੇ ਹੁੰਦੇ ਆ ਜਿਵੇਂ 24 ਘੰਟੇ ਦੇ, ਠੀਕ ਆ, 8-8 ਘੰਟੇ ਦਾ ਪਹਿਰਾ ਹੁੰਦਾ, ਠੀਕ ਆ। ਉਹਨੂੰ ਮਤਲਬ ਡਿਵਾਈਡ ਹੋਰ ਵੀ ਕਰ ਸਕਦੇ ਵਿੱਚ, ਜਿਵੇਂ 4 ਘੰਟੇ ਡਿਊਟੀ ਕਰਕੇ, ਠੀਕ ਆ, 8 ਘੰਟੇ ਫ੍ਰੀ ਲੈ ਮਤਲਬ ਕਿ ਰਹਿ ਲਿਆ, ਠੀਕ ਆ, ਜਾਂ ਮਤਲਬ ਵੀ ਜਿਵੇਂ ਵੀ ਸੈਟਿੰਗ ਬਣਦੀ ਹੈਗੀ, ਉਹ ਉਹਨਾਂ ਦੀ ਆਪਸੀ ਅੰਡਰਸਟੈਂਡਿੰਗ ਹੁੰਦੀ ਹੈ, ਠੀਕ ਆ। ਉਸ ਤੋਂ ਬਾਅਦ ਫਿਰ ਇੱਕ ਜਿਹੜਾ ਮੇਨ ਮਤਲਬ ਕਿ ਅੰਦਰ ਮੇਨ ਗੇਟ ਤੋਂ ਅੰਦਰ ਇੱਕ ਜਿਹੜਾ ਸਬ ਗੇਟ ਹੁੰਦਾ, ਠੀਕ ਆ, ਉਹਦੇ ਅੰਦਰ ਮਤਲਬ ਕਿ ਐਂਟਰੀ ਹੁੰਦੀ ਹੈ, ਠੀਕ ਆ। ਉਹ ਬਿਲਕੁਲ ਛੋਟਾ ਜਿਹਾ ਹੁੰਦਾ ਗਾ, ਤੁਸੀਂ ਸ਼ਾਇਦ ਜਿਹਨੂੰ ਆਪਾਂ ਕਹਿ ਦਈਏ ਵੀ ਕਾਲ ਕੋਠੜੀ ਟਾਈਪ ਹੈ ਨਾ, ਜਿਵੇਂ ਕਹਿ ਦਈਏ ਵੀ ਇੱਕ ਛੋਟਾ ਜਿਹਾ ਵੱਡਾ ਗੇਟ ਹੁੰਦਾ, ਵੱਡੇ ਗੇਟ ਦੇ ਵਿੱਚ ਇੱਕ ਫਿਰ ਛੋਟੀ ਜਿਹੀ ਬਾਰੀ ਹੁੰਦੀ ਆ, ਠੀਕ ਆ। ਉਸ ਗੇਟ ਦੇ ਉੱਪਰ ਵੀ ਡਿਊਟੀ ਲੱਗਦੀ ਹੈ, ਠੀਕ ਆ। ਉਹਨੇ ਮਤਲਬ ਕਿ ਜਿੰਦਰਾ ਲਾ ਕੇ ਰੱਖਣਾ ਹੁੰਦਾ ਉਸ ਗੇਟ ਨੂੰ, ਠੀਕ ਆ, ਵੀ ਅੰਦਰੋਂ ਕੋਈ ਬਾਹਰ ਮਤਲਬ ਕਿ ਜਿਵੇਂ ਜਾਂਦਾ, ਠੀਕ ਹੈ, ਜਾਂ ਬਾਹਰੋਂ ਕੋਈ ਅੰਦਰ ਆਉਂਦਾ, ਠੀਕ ਆ, ਉਹਨੇ ਸਾਰੀ ਪੁੱਛ ਗਿੱਛ ਕਰਕੇ ਐਂਟਰੀ ਕਰਕੇ ਅੰਦਰ ਉਹਨੂੰ ਭੇਜਣਾ ਵੀ ਕੌਣ ਆਏ, ਕਿਹਨੂੰ ਮਿਲਣ ਆਇਆ, ਕਿੱਦਾਂ ਕਿਵੇਂ ਨਹੀਂ ਆ, ਜੋ ਵੀ ਹੈ ਨਾ। ਕਈ ਵਾਰ ਜਿਵੇਂ ਮੁਲਾਕਾਤ ਕਰਨ ਜਾਂਦੇ ਕੈਦੀ ਨਾਲ ਹੈ ਨਾ, ਅਤੇ ਉਹ ਸਾਰਾ ਡਿਟੇਲ ਮਤਲਬ ਕਿ ਉਹਨੇ ਮਤਲਬ ਕਿ ਲਿਖਣੀ ਹੁੰਦੀ ਰਜਿਸਟਰ 'ਤੇ, ਠੀਕ ਹੈ। ਫਿਰ ਅਗਾਂਹ ਉਹਨੇ ਸੀਨੀਅਰ ਅਫਸਰ ਨੂੰ ਰਿਪੋਰਟ ਕਰਨੀ ਹੁੰਦੀ ਹੈ ਅਤੇ ਫਿਰ ਮਤਲਬ ਕਿ ਉਹਨੂੰ ਅੱਗੇ ਜਾਣ ਦਿੱਤਾ, ਮਤਲਬ ਜਿਸ ਵੀ ਕੈਦੀ ਨੂੰ ਉਹਨੇ ਮਿਲਣਾ, ਠੀਕ ਆ। ਉਹ ਸਾਰੀ ਪ੍ਰੋਪਰ ਡਿਟੇਲਿੰਗ ਉਹਦੀ ਲੈ ਕੇ, ਠੀਕ ਆ, ਕੈਦੀ ਦਾ ਮਤਲਬ ਕਿ ਸਾਰਾ ਸਿਸਟਮ ਲੈ ਕੇ ਵੀ ਫਲਾਨੇ ਕੈਦੀ ਨੂੰ ਮਿਲਣਾ ਆ ਅਤੇ ਵੀ ਉਹ ਸਾਰਾ ਉਹਨੇ ਮਿਲਵਾਉਣਾ ਹੁੰਦਾ, ਠੀਕ ਆ। ਉਸ ਤੋਂ ਬਾਅਦ ਹਰੇਕ ਬੈਰਕ ਜਿਹੜੀ ਵੀ ਮਤਲਬ ਕਿ ਬੈਰਕਾਂ ਮਤਲਬ ਜਿੱਦਾਂ ਕੈਦੀਆਂ ਦੀਆਂ ਹੁੰਦੀਆਂ, ਬੈਰਕਾਂ ਦੇ ਉੱਪਰ ਜਿਹੜੀ ਮਤਲਬ ਕਿ ਡਿਊਟੀ ਲੱਗੀ ਹੁੰਦੀ, ਜਿਵੇਂ ਆਪਾਂ ਨੇ ਵਾਚਮੈਨ ਲਾ ਲਓ, ਠੀਕ ਆ। ਉਹ ਵਾਚਮੈਨ ਨਹੀਂ ਕਹਿਣਾ ਆਪਾਂ, ਜਸਟ ਮੈਂ ਤੁਹਾਨੂੰ ਐਗਜ਼ਾਮਪਲ ਦੇਣ ਲਈ ਕਹਿ ਰਿਹਾ ਵੀ ਤੁਸੀਂ ਪੂਰਾ ਧਿਆਨ ਨਾਲ ਸਮਝੋ। ਫਿਰ ਮਤਲਬ ਕਿ ਬੈਰਕਾਂ ਦੇ ਉੱਪਰ ਡਿਊਟੀ ਲੱਗੀ ਹੁੰਦੀ ਹੈ, ਠੀਕ ਆ, ਵੀ ਮਤਲਬ ਕਿ ਵੀ ਬੈਰਕ ਦੇ ਬਾਹਰ ਬੈਠਣਾ, ਖੜ੍ਹਨਾ, ਠੀਕ ਆ, ਵਿਦ ਵੈਪਨ ਹੁੰਦੀ ਆ ਉਹ, ਠੀਕ ਆ, ਵੀ ਤਾਂ ਕਿ ਕਈ ਵਾਰੀ ਕੈਦੀ ਕੋਈ ਬਿਮਾਰ ਹੋ ਜਾਂਦਾ, ਠੀਕ ਆ, ਜਾਂ ਕੈਦੀ ਕੋਈ ਮਿਸ ਹੈਪਨਿੰਗ ਕਰਦਾ, ਠੀਕ ਆ, ਜਾਂ ਉਹ ਕੈਦੀ ਕਿਸੇ ਨੂੰ ਤੰਗ ਕਰ ਰਿਹਾ, ਮਾਰ ਕੁੱਟ ਕਰ ਰਿਹਾ, ਵੀ ਉਹ ਸਾਰੀ 'ਤੇ ਮਤਲਬ ਕਿ ਨਜ਼ਰ ਰੱਖਣਾ ਇੱਕ ਜੇਲ੍ਹ ਕਾਂਸਟੇਬਲ, ਜੇਲ੍ਹ ਵਾਰਡਨ ਦੀ ਡਿਊਟੀ ਹੁੰਦੀ ਹੈ, ਠੀਕ ਆ। ਔਰ ਜਿਹੜੀ ਮਤਲਬ ਜਿੱਥੇ ਲੇਡੀਜ਼ ਮਤਲਬ ਕਿ ਹੁੰਦੀਆਂ ਜਿਸ ਬੈਰਕ ਦੇ ਵਿੱਚ, ਉੱਥੇ ਫਿਰ ਮਤਲਬ ਕਿ ਲੇਡੀਜ਼ ਨੂੰ ਮਤਲਬ ਕਿ ਉੱਥੇ ਜਿਹੜਾ ਹੈਗਾ ਲਾਇਆ ਜਾਂਦਾ, ਠੀਕ ਹੈ, ਡਿਊਟੀ 'ਤੇ। ਅਤੇ ਉਹ ਸਾਰੀ ਜਿਹੜੀ ਮਤਲਬ ਕਿ ਨਜ਼ਰ ਰੱਖਣੀ ਹੁੰਦੀ ਆ, ਉਹ ਸਾਰੀ ਇੱਕ ਜੇਲ੍ਹ ਕਾਂਸਟੇਬਲ ਦੀ ਜਿਹੜੀ ਡਿਊਟੀ ਹੁੰਦੀ ਹੈ, ਠੀਕ ਆ। ਹੋਰ ਮਤਲਬ ਕਿ ਜਿੱਦਾਂ ਕਿ ਕਹਿ ਦਈਏ ਵੀ ਹੋਰ ਕਾਫੀ ਜਿੱਦਾਂ ਡਿਊਟੀਆਂ ਹੁੰਦੀਆਂ, ਜਿੱਦਾਂ ਕਿ ਮਤਲਬ ਕਿ ਜੇਲ੍ਹ ਦੇ ਉੱਪਰ ਵੀ ਮਤਲਬ ਕਿ ਜਿਹੜੇ ਚਾਰੇ ਮਤਲਬ ਕਿ ਕੋਨੇ ਹੁੰਦੇ, ਚਾਰੇ ਕੋਨਿਆਂ ਦੇ ਉੱਪਰ ਵੀ ਚੈੱਕ ਪੋਸਟਾਂ ਬਣੀਆਂ ਹੁੰਦੀਆਂ, ਠੀਕ ਆ। ਅਤੇ ਉਹਦੇ ਵਿੱਚ ਮਤਲਬ ਕਿ ਜਿਹੜਾ ਵਿਦ ਵੈਪਨ ਜਿਹੜੀ ਉਹ ਡਿਊਟੀ ਕਰਨੀ ਹੁੰਦੀ ਆ। ਔਰ ਇਹ ਜਿਹੜੀ ਡਿਊਟੀ ਹੁੰਦੀ ਹੈ ਲਗਾਤਾਰ 24 ਘੰਟੇ ਨਹੀਂ ਹੁੰਦੀ ਹੈ। ਤੈਨੂੰ ਮੈਂ ਪਹਿਲਾਂ ਹੀ ਦੱਸਿਆ ਵੀ ਇਹ ਸ਼ਿਫਟਾਂ ਦੇ ਵਾਈਜ਼ ਮਤਲਬ ਬਦਲਦੀ ਰਹਿੰਦੀ ਹੈ ਅਤੇ ਮਤਲਬ ਕਿ ਸ਼ਿਫਟਾਂ ਜਿਹੜੀਆਂ ਮਤਲਬ ਕਿ ਉਹ ਅਸੀਂ ਆਪਸੀ ਅੰਡਰਸਟੈਂਡ ਕਰਕੇ ਆਪਾਂ ਰੱਖ ਸਕਦੇ ਹਾਂ, ਠੀਕ ਆ। ਅਤੇ ਔਰ ਮਤਲਬ ਕਿ ਛੁੱਟੀ ਦਾ ਮਤਲਬ ਇਹ 'ਚ ਵੀ ਆਪ ਮਤਲਬ ਉਹੀ ਸੀਨ ਹੁੰਦਾ ਹੈਗਾ, ਜਿਵੇਂ ਆਪਾਂ ਕਹਿ ਸਕਦੇ ਫਰਲੋ ਚੱਲਦੀ ਹੈ, ਠੀਕ ਆ। ਫਰਲੋ ਦੀ ਮਤਲਬ ਤੁਸੀਂ ਸਮਝੋਗੇ ਆਉਣ ਵਾਲੇ ਸਮੇਂ 'ਚ ਫਰਲੋ ਕੀ ਹੁੰਦੀ ਆ, ਠੀਕ ਹੈ। ਬਾਕੀ ਜਿਹੜੀਆਂ ਛੁੱਟੀਆਂ ਹੈਗੀਆਂ ਉਹ ਸਾਰੀਆਂ ਮਤਲਬ ਕਿ ਮੋਸਟਲੀ ਸੇਮ ਹੀ ਹੈਗੀਆਂ ਆਪਣੇ ਜਿਹੜੇ ਆ।
ਮਤਲਬ ਜੋ ਵੀ ਮੁਲਾਜ਼ਮ ਹੈਗੇ ਆ, ਠੀਕ ਆ, ਮਤਲਬ ਸਾਰੇ ਜਾਣਦੇ ਹੈਗੇ ਪਹਿਲਾਂ ਵਾਲੇ, ਠੀਕ ਆ, ਤੇ ਉਹਨਾਂ ਨੂੰ ਤੁਸੀਂ ਮਤਲਬ ਕਿ ਕਨਫਰਮ ਕਰ ਲਿਓ। ਹੁਣ ਮੈਂ ਜ਼ਿਆਦਾ ਵੀਡੀਓ ਲੰਮੀ ਕਰਾਂਗਾ, ਫਿਰ ਤੁਸੀਂ ਇਹ ਚੀਜ਼ ਦੇਖਣੀ ਨਹੀਂ ਗੀ, ਠੀਕ ਆ, ਵੀ ਆਹੀ ਮਤਲਬ ਕਿ ਮੇਨ ਡਿਫਰੈਂਸ ਹੁੰਦਾ ਹੈਗਾ, ਠੀਕ ਆ। ਔਰ ਜਿਹੜਾ ਮਤਲਬ ਕਿ ਕੈਦੀਆਂ ਨੂੰ, ਠੀਕ ਆ, ਬਾਹਰ ਕੱਢਣਾ, ਠੀਕ ਆ, ਬੱਸ ਦੇ ਵਿੱਚ ਬਿਠਾਉਣਾ, ਜੇਲ੍ਹ ਪੁਲਿਸ ਮਤਲਬ ਕਿ ਜਿਹੜੀ ਹੁੰਦੀ ਆ, ਉਹ ਕੈਦੀਆਂ ਨੂੰ ਬਾਹਰ ਕੱਢਣ ਦੇ, ਜੇ ਕੈਦੀਆਂ ਨੂੰ ਅੰਦਰ ਕਰਨ ਦੇ ਲਈ ਮਤਲਬ ਕਿ ਵੀ ਇੱਥੇ ਵੀ ਭੂਮਿਕਾ ਨਿਭਾਉਂਦੀ ਹੈ, ਠੀਕ ਆ। ਉਹ ਬੱਸਾਂ ਦੇ ਵਿੱਚ ਮਤਲਬ ਕਿ ਜਾਂਦੇ, ਬਹੁਤ ਘੱਟ ਰੇਅਰ ਚਾਂਸ ਆ ਵੀ ਮਤਲਬ ਕਿ ਵੀ ਉਹਨਾਂ ਨੂੰ ਪੇਸ਼ ਕਰਾਉਣ ਜਾਣਾ ਪਵੇ। ਇਹ ਜਿਹੜਾ ਪੇਸ਼ ਕਰਾਉਣ ਵਾਲਾ ਕੰਮ ਹੈ, ਇਹ ਜ਼ਿਲ੍ਹਾ ਪੁਲਿਸ ਨੂੰ ਮਤਲਬ ਕਰਦੀ ਹੈ। ਜਿੱਦਾਂ ਕਿ ਸੁਬਾਹ ਮਤਲਬ ਪੇਸ਼ੀ ਡਿਊਟੀ ਜਾਂਦੀ, ਜੇਲ੍ਹ ਦੇ ਵਿੱਚ ਬੰਦੇ ਲੈਣ ਜਾਣੇ, ਉਹ ਡਿਸਟ੍ਰਿਕਟ ਪੁਲਿਸ ਵਾਲਿਆਂ ਨੇ ਜਾਣਾ ਔਰ ਜੇਲ੍ਹ ਵਾਰਡਨ ਮਤਲਬ ਜਿਹੜੇ ਉੱਥੇ ਲੱਗੇ ਹੋਏ ਆ, ਉਹਨਾਂ ਨੇ ਉਹ ਬੰਦੇ ਹਵਾਲੇ ਕਰਨੇ ਕੱਢ ਕੇ ਬੈਰਕਾਂ ਦੇ ਵਿੱਚੋਂ, ਠੀਕ ਆ। ਜਿਹੜੀਆਂ ਬੈਰਕਾਂ ਬਣੀਆਂ, ਉੱਥੋਂ ਉਹਨਾਂ ਨੇ ਬੰਦੇ ਕੱਢ ਕੇ ਜੇਲ੍ਹ ਪੁਲਿਸ ਨੂੰ, ਠੀਕ ਆ, ਜੇਲ੍ਹ ਪੁਲਿਸ ਨੇ ਮਤਲਬ ਬੰਦੇ ਹਵਾਲੇ ਕਰ ਦੇਣੇ ਆ ਡਿਸਟ੍ਰਿਕਟ ਪੁਲਿਸ ਵਾਲਿਆਂ ਨੂੰ, ਠੀਕ ਆ। ਫਿਰ ਉਹ ਮਤਲਬ ਕਿ ਕੋਰਟ ਦੇ ਵਿੱਚ ਲੈ ਕੇ ਉਹਨਾਂ ਨੂੰ ਪੇਸ਼ ਕਰਾਇਆ ਜਾਂਦਾ, ਜਿਹਦੀ ਵੀ ਤਰੀਕ ਵਗੈਰਾ ਪੈਂਦੀ ਹੈਗੀ ਆ, ਠੀਕ ਆ, ਸੁਣਵਾਈ ਚੱਲਦੀ ਹੈ ਕੇਸਾਂ ਦੀ, ਠੀਕ ਆ। ਜਦੋਂ ਸ਼ਾਮ ਨੂੰ ਫਿਰ ਕਿ ਮਤਲਬ ਕੇਸ ਮਤਲਬ ਕਿ ਜਿਵੇਂ ਕਹਿ ਸਕਦੇ ਉਹਦੀ ਸੁਣਵਾਈ ਹੋ ਜਾਂਦੀ ਆ, ਠੀਕ ਆ, ਫਿਰ ਮਤਲਬ ਕਿ ਡਿਸਟ੍ਰਿਕਟ ਪੁਲਿਸ ਵਾਲੇ ਫਿਰ ਵਾਪਸ ਛੱਡਣ ਜਾਂਦੇ ਬੱਸ ਦੇ ਵਿੱਚ, ਠੀਕ ਆ। ਫਿਰ ਉਹਨਾਂ ਨੇ ਬੰਦੇ ਗਿਣ ਕੇ ਮਤਲਬ ਕਿ ਜੋ ਵੀ ਹੈਗਾ ਉਹ ਲੈਣੇ ਹੁੰਦੇ, ਠੀਕ ਆ, ਫਿਰ ਉਹਨਾਂ ਨੂੰ ਵਾਪਸ ਫਿਰ ਬੈਰਕਾਂ ਦੇ ਵਿੱਚ ਛੱਡਣਾ ਹੁੰਦਾ। ਤਾਂ ਇਹ ਸੀ ਮੇਨਲੀ ਮਤਲਬ ਕਿ ਜਿਹੜਾ ਜੇਲ੍ਹ ਕਾਂਸਟੇਬਲ ਤੇ ਪੰਜਾਬ ਪੁਲਿਸ ਕਾਂਸਟੇਬਲ ਜਿਹੜਾ ਮਤਲਬ ਉਹਦੀ ਡਿਸਟ੍ਰਿਕਟ ਕੇਡਰ ਵਾਲਿਆਂ ਦੀ ਗੱਲ ਕਰਦਾ ਮੈਂ, ਇਹ ਉਹਨਾਂ ਦੀ ਜਿਹੜੀ ਮਤਲਬ ਕਿ ਡਿਫਰੈਂਸ ਸੀਗਾ। ਤੇ ਉਮੀਦ ਕਰਦਾ ਤੁਸੀਂ ਸਾਰੀ ਵੀਡੀਓ ਮਤਲਬ ਕਿ ਪੂਰੀ ਚੰਗੀ ਤਰ੍ਹਾਂ ਧਿਆਨ ਨਾਲ ਵੇਖੀ ਹੋਊਗੀ ਵੀ ਕੀ ਡਿਫਰੈਂਸ ਆ, ਠੀਕ ਆ, ਵੀ ਆਹ ਮੇਨ ਡਿਫਰੈਂਸ ਆ। ਤੇ ਕਾਫੀ ਦਿਨਾਂ ਤੋਂ ਇੱਕ ਕੁਐਰੀ ਆ ਰਹੀ ਸੀ ਤੇ ਮੈਂ ਸੋਚਿਆ ਵੀ ਚਲੋ ਇੱਥੇ ਜਲਦੀ ਵੀਡੀਓ ਬਣਾਵਾਂਗੇ। ਤੇ ਉਮੀਦ ਕਰਦਾ ਤੁਸੀਂ ਵੀਡੀਓ ਚੰਗੀ ਤਰ੍ਹਾਂ ਦੇਖੀ ਹੋਊਗੀ ਤੇ ਸਾਰੇ ਤੁਹਾਡੇ ਡਾਊਟ ਕਲੀਅਰ ਹੋ ਗਏ ਹੋਣਗੇ। ਜੇਕਰ ਫਿਰ ਵੀ ਕੋਈ ਡਾਊਟ ਹੋਇਆ ਤੇ ਕਮੈਂਟਸ ਦੇ ਵਿੱਚ ਮਤਲਬ ਕਿ ਤੁਸੀਂ ਛੱਡ ਦਿਓ ਆਪਣੇ ਕੁਐਸਚਨ, ਤੇ ਡਿਸਕ੍ਰਿਪਸ਼ਨ ਦੇ ਵਿੱਚ ਮੋਸਟਲੀ ਮੈਂ ਆਪਣਾ ਨੰਬਰ ਮਤਲਬ ਪਾਉਣਾ ਹੁੰਦਾ, ਠੀਕ ਆ, ਤੇ ਕਈ ਵਾਰੀ ਭੁੱਲ ਜਾਈਦਾ ਡਿਸਕ੍ਰਿਪਸ਼ਨ ਕਰਨਾ, ਤੇ ਤੁਸੀਂ ਮੰਨ ਕੇ ਚਲੋ ਪੁਰਾਣੀ ਵੀਡੀਓ ਤੇ ਕਈ ਵਾਰੀ ਮਤਲਬ ਵਿਜ਼ਿਟ ਕਰ ਲਿਆ ਕਰੋ, ਠੀਕ ਆ। ਪਹਿਲੀ ਗੱਲ, ਜਿਹੜੇ ਨਵੇਂ ਵਿਊਅਰਸ ਆਉਂਦੇ ਆ, ਠੀਕ ਆ, ਨਵੇਂ ਦੋਸਤ ਆਉਂਦੇ ਆ, ਠੀਕ ਆ, ਤੇ ਉਹ ਸਾਰੀਆਂ ਵੀਡੀਓਜ਼ ਚੈੱਕ ਕਰਿਆ ਕਰੋ ਵੀ ਮਤਲਬ ਕਿਹੜੀ ਕਿਹੜੀ ਵੀਡੀਓ ਆਲਰੇਡੀ ਪਾਈਆਂ ਹੋਈਆਂ, ਤੇ ਤੁਸੀਂ ਸਾਰੇ ਮਤਲਬ ਕਿ ਉਹ ਚੈੱਕ ਕਰ ਸਕਦੇ ਹੋ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਟੌਪਿਕ ਤੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਤੇ ਚੈਨਲ ਨੂੰ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ। ਸ਼ੁਕਰੀਆ।